ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ, ਪਾਰਟੀ ਆਪਣੇ ਝੋਨਾ ਲਾਉਣ ਵਾਲੀ ਪਹੁੰਚ ਗਈ ਮੋਟਰ ਤੇ, ਸਹੌਲੀ ਵਾਲੀ ਤੇ। ਤੇ ਆਉਣ ਸਾਰ ਪਰਮਾਤਮਾ ਦਾ ਨਾਮ ਲੈ ਕੇ ਮੱਥਾ ਟੇਕ ਕੇ ਕੰਮ ਕਰਨਗੇ ਸਟਾਰਟ। ਆ ਦੇਖੋ, ਪੂਜਾ ਕਰਨ ਲੱਗੇ ਨੇ ਸਾਰੇ ਬੰਦੇ। ਉਹ ਤੋਂ ਬਾਅਦ ਝੋਨਾ ਜਿਹੜੀ ਪਨੀਰੀ ਆ, ਉਹ ਪੱਟਣ ਜਾਣਗੇ, ਫੇਰ ਲਾਉਣਗੇ। ਪਹਿਲਾਂ ਮੱਥਾ ਮੁੱਥਾ ਟੇਕਣਗੇ ਵੀ ਸੁੱਖ ਸਾਂਦੀ ਸਾਰਾ ਸੀਜ਼ਨ ਵਧੀਆ ਲੱਗੇ। ਬਾਕੀ ਠੇਕੇਦਾਰ ਸਾਹਿਬ ਬੈਠੇ ਨੇ ਕੋਲ। ਹਾਂ ਠੇਕੇਦਾਰ, ਕਿਵੇਂ ਆ?
ठेकेदार उधर गया।
ਤੂੰ ਐ ਹੁਣ ਉਹਨੂੰ ਬਣਾ ਦੇ।
मैं थोड़ी
ਆ ਖੜਾ, ਐਤਕੀ ਨਵਾਂ ਬਦਲ ਗਿਆ ਠੇਕੇਦਾਰ। ਸਾਰੇ ਠੇਕੇਦਾਰ ਇਹਨੇ ਤਕਰੀਬਨ ਅੱਧੇ ਮੁਨਸ਼ੀ ਨੇ, ਅੱਧੇ ਠੇਕੇਦਾਰ ਨੇ, ਪੁਰਾਣੇ ਨੇ ਬੰਦੇ। ਆਹ ਠੇਕੇਦਾਰ ਦਾ ਤੁਸੀਂ ਜਾਣਦੇ ਹੀ ਹੋ, ਆਪਣੇ ਏਰੀਏ ਵਾਲੇ ਸਾਰੇ ਹੀ। ਇਹ ਲਾਂਗਰੀ ਵੀ ਰਹਿ ਚੁੱਕਿਆ ਤੇ ਇਹ ਥੋੜਾ ਜਿਹਾ ਮਸ਼ੀਨ ਲਾ ਕੇ ਰੱਖਦਾ ਹੈ। ਇਹਦੇ ਕੰਨਾਂ ਤੋਂ ਘੱਟ ਸੁਣਦਾ, ਇਸ ਕਰਕੇ ਹੱਸਦਾ ਦਾ। ਤੇ ਪਰਮਾਤਮਾ ਦਾ ਨਾਮ ਲੈਣ ਬਹੁਤ ਵਧੀਆ ਵਧੀਆ ਕੰਮ ਹੈ ਵੀ ਜਿਹੜਾ ਮੱਥਾ ਟੇਕ ਕੇ ਲੱਗਦੇ ਨੇ ਵੀ ਸਾਰੇ ਬੰਦੇ ਸੁੱਖ ਸਾਂਦੀ ਰਹਿਣ, ਕਿਸੇ ਨੂੰ ਕੋਈ ਦਿੱਕਤ ਨਾ ਆਵੇ, ਕੋਈ ਬਿਮਾਰ ਠਮਾਰ ਨਾ ਹੋਵੇ।
मनो मटरा मटरा पूजा करलस त केने बैठे करलस।
है ताऊ गिरी तो देखा।
ਕਾਇ ਲਾਤੀਆਂ ਇਹ ਅਗਰਬੱਤੀਆਂ? ਗਿਣ ਕੇ ਲਗਾਇਆ ਕਿ ਐਸੀ ਲਗਾ ਦਿਆ?
वो आलू बांट के रख यार एगो।
हाँ, आलू।
ਸਾਬਤਾ ਆਲੂ ਰੱਖੋ।
नहीं बांट के रखेगा। चक्कू ना, चक्कू कहाँ है?
जा अब।
ਲਓ ਜੀ, ਸਾਰੇ ਮੱਥਾ ਟੇਕਣ ਲੱਗੇ ਬੰਦੇ।
हम तो भाई अभी जूठा फूटा छियो। चलो तेरा मुंह हाथ धोए पड़े।
फ्रीए फ्रीए सब सब रखे के। फ्री वाला काम ना होवल है। हाँ, ऐसे ना हंसा यार, दस पाँच धरे के होवल है।
चलो फटाफट।
मनु, निकालो ना तो पैसा में से।
फ्री में कहीं
ਨੇ ਬੰਨਿਆ ਪੀਲਾ ਪਰਨਾ। ਹਾਂ,
ए ठेकेदार जी, फ्री में।
ਇਹ ਬੰਦੇ ਪੱਟਣ ਪਨੀਰੀ ਸਤੱਤਰ ਦਾ ਹੀ। ਜਿੱਥੇ ਵੱਡੀ ਆ ਉੱਥੋਂ ਪੱਟਿਓ, ਛੋਟੀ ਨਾ ਪੱਟਿਓ ਹਲੇ। ਆ ਦੋ ਦਿਨ ਚ ਪੈ ਜੂ ਫਰਕ। ਸਤੱਤਰ ਝੋਨਾ ਦੀ ਪਨੀਰੀ ਪੱਟ ਰਹੇ ਆ। ਠੀਕ ਹੈ, ਗੁੱਡਾ ਕੰਮ, ਓਕੇ ਰਿਪੋਰਟ। ਆ ਲਓ ਜੀ, ਸਾਫ ਸੁਥਰੀ ਆ ਪੂਰੀ, ਕੱਖਾਂ ਤੋਂ ਰਹਿਤ ਆ, ਜਿਹੜੀ ਮੇਨ ਵੱਡੀ ਗੱਲ ਹੈ। ਪਟਾਈ ਵਧੀਆ ਹੁੰਦੀ ਆ ਠੇਕੇਦਾਰ, ਕੈੜੀ ਤਾਂ ਨਹੀਂ ਹੈ?
ठीक है।
ਮੁਨਸ਼ੀ।
हाँ, एकदम बंडल है।
हाँ, सही है जी, बहुत बढ़िया।
ਹਾਂ, ਸਹੀ ਆ, ਇੱਕ ਨੰਬਰ ਆ, ਬੜੀਆ। ਮਿੱਤਰੋ ਕਿਆਰਾ ਆਪਣਾ ਆ ਵੀ ਜਿਹਨੂੰ ਰਾਤ ਲਾ ਕੇ ਗਏ ਸੀ, ਪੂਰਾ ਡਕਾ ਢੇਰ ਖੜਾ ਐਨ ਓਕੇ ਦੀ ਰਿਪੋਰਟ। ਪਾਣੀ ਖੜ ਗਿਆ ਮਿੱਤਰੋ, ਕੋਈ ਚੱਕਰ ਨਹੀਂ। ਅੱਜ ਪਨੀਰੀ ਪੱਟ ਲਈ ਤੇ ਲਾਉਣ ਲੱਗਣਾ ਬੰਦਿਆਂ ਨੇ ਇਹਨੂੰ। ਅੱਜ ਪਹਿਲਾ ਦਿਨ ਹੈ ਪਾਣੀ ਛੱਡੇ ਨੂੰ। ਪੂਰਾ ਐਨ ਤਿੰਨ ਤਿੰਨ ਇੰਚ, ਦੋ ਦੋ ਇੰਚ ਖੜਾਇਆ ਖੜਾ ਤੇ ਕਿੰਨਾ ਕੁ ਪੀ ਜੂਗਾ, ਪੀ ਲਵੇ। ਹਜੇ ਪੈ ਰਿਹਾ ਇਹਦੇ ਵਿੱਚ, ਆ ਦੇਖੋ। ਲਓ ਜੀ, ਚੱਕ ਲਏ ਹਥਿਆਰ ਇਹਨਾਂ ਨੇ ਆਪੋ ਆਪਦੇ, ਤੁਰ ਪਏ। ਕਰਤੀ ਸ਼ੁਰੂਆਤ ਠੇਕੇਦਾਰ ਨੇ ਜਾ ਕੇ। ਉਹ ਦੇਖੋ ਰੈੱਡ ਟੀ-ਸ਼ਰਟ ਵਾਲਾ ਲਵੇ ਲਵੇ ਲੈ ਗਿਆ ਝੋਨਾ ਪਨੀਰੀ ਖੰਡਾ ਕੇ ਤੇ ਖੜਾ ਏ। ਲਓ ਜੀ, ਪਹਿਲਾ ਡੱਕਾ ਲਾਤਾ ਠੇਕੇਦਾਰ ਨੇ, ਦੂਸਰਾ ਲਾਤਾ ਤੇ ਠੇਕੇਦਾਰ ਨੇ ਕਰੀ ਆ ਸ਼ੁਰੂਆਤ। ਉਹ ਤੋਂ ਬਾਅਦ ਸਾਰੇ ਹੀ ਵੜਨਗੇ, ਬਾਰਾਂ ਤੇਰਾਂ ਜਾਣੇ ਨੇ। ਦੇਖਦੇ ਹਾਂ ਅੱਜ ਇੱਕ ਕਿਆਰਾ ਲਾਉਂਦੇ ਨੇ ਕਿ ਡੇਢ ਲਾਉਂਦੇ ਨੇ। ਕਹਿੰਦੇ ਵੀ ਛੋਟੇ ਕਿਆਰੇ ਤੋਂ ਕਰਾਂਗੇ ਸ਼ੁਰੂਆਤ, ਵੀ ਛੋਟਾ ਕਿਆਰਾ ਨਾਲੇ ਹੌਸਲਾ ਜਿਹਾ ਹੋ ਜਾਊਗਾ ਵੀ ਇੱਕ ਕਿਆਰਾ ਲਾਤਾ। ਇੱਧਰਲੇ ਵੱਡੇ ਕਿਆਰੇ ਨੂੰ ਨਹੀਂ ਲੱਗੇ ਹੈਗੇ। ਮੈਂ ਕਿਹਾ ਜਿਵੇਂ ਮਰਜ਼ੀ ਕਰ ਲਓ, ਤੁਸੀਂ ਉਹ ਲਾਉਣੀ ਆ, ਆਪਾਂ ਕਿਹੜਾ ਲਾਉਣੀ ਆ। ਤਿਆਰ ਪਏ ਨੇ ਸਾਰੇ, ਜਿਵੇਂ ਮਰਜ਼ੀ ਲਾਈ ਜਾਓ, ਦੋ ਤਿੰਨ ਦਿਨ ਦੇ ਵਿੱਚ ਨਿਬੇੜ ਦੇਣਗੇ ਕੰਮ। ਜੀ ਮਿੱਤਰੋ, ਇੱਕ ਕਿਆਰਾ ਲਾਤਾ ਇਹਨਾਂ ਨੇ ਢਾਈ ਵਜੇ ਨੂੰ ਤੇ ਆਉਂਦੀ ਆ ਮਿਲਟਰੀ ਨਿਕਲੀ, ਹੁਣ ਪਾਣੀ ਪੂਣੀ ਪੀਊਗੀ, ਆਰਾਮ ਕਰਨਗੇ ਨਾਲੇ ਪੰਜ ਸੱਤ ਮਿੰਟ। ਦੂਸਰੇ ਕਿਆਰੇ 'ਚ ਲੱਗੇ ਹੋਏ ਨੇ ਹੁਣ। ਯੂਰੀਆ ਪਾ ਕੇ ਆਪਾਂ ਝੋਨਾ ਲਵਾ ਰਹੇ ਹਾਂ। ਆਹ ਦੇਖਿਆ ਬੰਦਾ ਪਾਉਣ ਹੁਣ ਆਹ ਕਿਆਰੇ 'ਚ ਪਾਊਗਾ, ਇਤਲਿਆਂ 'ਚ ਸਾਰਿਆਂ 'ਚ ਪਾਤਾ। ਮਿੱਤਰੋ ਦੁਬਾਰੇ ਲਾਈਟ ਆ ਗਈ ਤੇ ਅੱਧਾ ਭਰਿਆ ਵਾ, ਜਦੋਂ ਤੱਕ ਭਰਿਆ ਵਾ ਸੀ ਉੱਥੇ ਤੱਕ ਪਾਣੀ ਫਿਰ ਗਿਆ ਇਹ ਕਿਆਰੇ ਦੇ ਵਿੱਚ। ਪਹਿਲਾਂ ਆਪਾਂ ਬੰਦ ਕਰਤਾ ਸੀ ਤੇ ਪਨੀਰੀ ਵੀ ਪੱਟੀ ਜਾਂਦੇ ਨੇ ਬੰਦੇ। ਬੇਟਾਈਮੀ ਲਾਈਟ ਆ ਗਈ, ਨਹੀਂ ਅੱਗੇ ਪੰਜ ਵਜੇ ਭੱਜ ਜਾਂਦੀ ਆ, ਬਹੁਤ ਵਧੀਆ ਟਾਈਮ ਨਾਲ ਨੱਕੇ ਬੰਦ ਕਰਕੇ ਘਰੇ ਚਲੇ ਜਾਂਦੇ ਆ। ਤੇ ਹੁਣ ਆਹ ਕਿਆਰਾ ਭਰਿਆ ਹੋਇਆ, ਇਹਨੂੰ ਛੱਡਿਆ ਵਾ ਪਾਣੀ, ਇਸ ਕਰਕੇ ਇੱਥੇ ਥੈਲਾ ਲਾ ਕੇ ਐਕਸਪੈਰੀਮੈਂਟ ਕਰਿਆ ਵੀ ਇਹਦੇ 'ਚ ਪਾਣੀ ਖੜਾ ਰਹੇ ਉਹਨਾਂ ਕੁ ਤੇ ਓਵਰਫਲੋ ਇੱਧਰ ਨਿਕਲ ਜਾਵੇ। ਪਾਈਪ ਲਾਉਣੇ ਆ, ਪਾਈਪ ਨੇ ਖੁਰ ਜਾਣਾ। ਤੇ ਹੁਣ ਥੈਲਾ ਲਾਇਆ ਮਿੱਟੀ ਪਾ ਕੇ ਇਹਦੇ 'ਚ, ਥੱਲੇ ਇੱਟਾਂ ਉੱਟਾਂ ਰੱਖ ਕੇ ਤੇ ਓਵਰਫਲੋ ਇੱਧਰ ਨਿਕਲ ਜੂਗਾ ਤੇ ਭਰ ਜੂਗਾ। ਸਵੇਰੇ ਫਿਰ ਇਹਦੇ 'ਚ ਪਾਣੀ ਖੜਾ ਦਾਂਗੇ। ਅੱਜ ਇੰਨੇ ਪਤਲਾ ਪਤਲਾ, ਰਾਤ ਨੂੰ ਜੇ ਦੋ ਘੰਟੇ ਆਉਣੀ ਆ, ਘੰਟਾ ਆਉਣੀ ਆ, ਜੋ ਵੀ ਇੰਨੇ ਫਿਰ ਲੂ ਪਾਣੀ, ਜਾਂ ਫਿਰ ਲਗਾਤਾਰ ਚੱਲਣੀ ਆ, ਡਬਲ ਵਾਰੀ ਨਾ ਹੋਵੇ, ਉਹ ਵੀ ਹੋ ਸਕਦਾ, ਕੁਛ ਵੀ ਹੋ ਸਕਦਾ। ਜਾਣੀ ਇਸ ਟਾਈਮ ਮੋਟਰ ਚੱਲ ਰਹੀਆਂ ਨੇ ਦੋਏ, ਆ ਦੇਖੋ।
ਬਹੁਤ ਵੀਰਾਂ ਦੇ ਫੋਨ ਆਉਂਦੇ ਨੇ, ਪੁੱਛਦੇ ਨੇ ਵੀ ਪਾਣੀ ਖੜ ਗਿਆ। ਪਾਣੀ ਮਿੱਤਰੋ ਦੇਖੋ ਤੁਹਾਡੇ ਸਾਹਮਣੇ ਆ। ਆਹ ਆਪਾਂ ਨੇ ਰਾਤ ਭਰਿਆ ਕਿਆਰਾ, ਸਾਰੀ ਦਿਹਾੜੀ ਇਹ 'ਚ ਪਾਣੀ ਖੜਾ ਰਿਹਾ। ਹੁਣ ਦੁਬਾਰੇ ਮੋਟਰ ਆਈ ਚੱਲੀ ਹੈ, ਇੱਕ ਵਜੇ ਦੀ ਲਾਈਟ ਭੱਜੀ ਵੀ ਐਨ ਪਾਣੀ ਕੋਈ ਉਹੀ ਨਹੀਂ, ਕੱਦੂ ਵਾਲਾ ਸਿਸਟਮ ਆ ਸੇਮ, ਕੋਈ ਫਰਕ ਨਹੀਂ ਹੈ। ਸਭ ਤੋਂ ਵਧੀਆ ਗੱਲ ਹੈ ਕੋਈ ਵੱਟ ਨਹੀਂ ਚੋਪੜਨੀ, ਆਹ ਜੰਦੇ ਵਾਲੀਆਂ ਵੱਟਾਂ ਨੇ ਬਸ, ਤੇ ਟਰੈਕਟਰ ਨਹੀਂ ਵਾੜਨਾ, ਐਦਾਂ ਪੱਧਰ ਕਰਿਆ ਵਾ ਪਲਾਟ ਆਪਣਾ। ਬਹੁਤ ਵਧੀਆ ਹਾਲ ਤੱਕ ਤਾਂ ਪਾਣੀ ਖੜਾ। ਕੇਰਾਂ ਜੀਰੀ ਲੱਗ ਗਈ, ਫਿਰ ਇਹ ਦੋ ਮੋਟਰਾਂ ਦਾ ਪਾਣੀ ਇਹਨਾਂ ਵਿੱਚੇ ਪੈਣਾ, ਆਟੋਮੈਟਿਕ ਖੜਾ ਰਹਿਣਾ। ਵੀਹ ਦਿਨ ਲੰਘ ਗਏ ਤੇ ਫਿਰ ਐਡੀ ਕੋਈ ਪਾਣੀ ਦੀ ਲੋੜ ਨਹੀਂ ਹੈ, ਫਿਰ ਤੁਹਾਨੂੰ ਪਤਾ ਹੀ ਆ। ਇੱਕ ਮਹੀਨਾ ਜਿਹੜਾ ਹੁੰਦਾ ਪਹਿਲਾ ਪਾਣੀ ਦਾ, ਉਹੀ ਹੁੰਦਾ। ਓਕੇ ਆ ਰਿਪੋਰਟ, ਬਾਕੀ ਘੈਂਟ ਆ। ਆਪਾਂ ਨੂੰ ਮਨ ਦੀ ਤਸੱਲੀ ਆ। ਤੇ ਕੱਲ੍ਹ ਨੂੰ ਜਿਹੜੇ ਝੋਨਾ ਲੱਗ ਗਿਆ ਉਹਦੇ 'ਚ ਨਾਲ ਆਉਂਦੇ ਪਾ ਦੇਣੀ ਆਪਾਂ ਦਵਾਈ। ਦੂਸਰਾ ਕਿਆਰਾ ਆਪਣਾ ਲੱਗ ਗਿਆ ਝੋਨੇ ਦਾ ਤੇ ਤੀਸਰੇ 'ਚ ਆ ਗਏ ਬੰਦੇ ਆਹ ਲਾਉਂਦੇ ਨੇ ਇਹ। ਬਾਕੀ ਦੇ ਨਾਲ ਨਾਲ ਕਹਿੰਦੇ ਫਿਰ ਪੜਦਾਏ ਹੋ ਜਾਣੀਆਂ, ਪਹਿਲਾਂ ਪਹਿਲਾਂ ਲਾ ਦਈਏ। ਤੇ ਇੱਧਰ ਆਪਣਾ ਕੰਮ ਚੱਲੀ ਜਾਂਦਾ, ਕਿਆਰਾ ਆਪਣਾ ਪਨੀਰੀ ਦੇ ਕੋਲ ਵਾਲਾ ਵੀ ਭਰ ਗਿਆ ਸਾਹਮਣੇ ਵਾਲਾ, ਤੇ ਜਿਹੜਾ ਪਰਲੇ ਨੂੰ ਛੱਡਿਆ ਤੀ ਉਹਨੂੰ ਰਾਤ ਕਰਕੇ ਤੀ ਬੰਦ ਥੋੜਾ ਕਰਕੇ ਤੀ, ਤੇ ਇੱਥੋਂ ਵਿਚਾਲਿਓਂ ਵੱਟ ਪੈ ਗਈ ਬੈਠਣ ਕਾਰਨ। ਸਾਡੇ ਆਉਂਦੇ ਨੂੰ ਇਹ ਪੌਣਾ ਕਿਆਰਾ ਭਰਿਆ ਵਾ ਤੀ ਜਦ ਆਪਾਂ ਆਏ ਆ। ਤੇ ਫਿਰ ਇਹ ਭਰ ਕੇ ਆਪਾਂ ਇਹਦੇ ਵਿੱਚ ਹੀ ਹੁਣ ਨਾਲ ਪਰਲੇ ਨੂੰ ਵੀ ਕਰਤਾ। ਤੇ ਆਹ ਤੁਹਾਡਾ ਕਾਡੀਰ ਖੜਾ ਹੀ ਆ ਕੱਲ ਦਾ ਲਹਿਰ, ਨਾਲੇ ਇਹਨੂੰ ਕੱਲ ਪਹਿਲੇ ਦਿਨ ਪਾਣੀ ਲਾਇਆ ਤੀ, ਐਨ ਕੋਈ ਜ਼ਮੀਨ ਪਾਣੀ ਨਹੀਂ ਖਾਂਦੀ, ਬਿਲਕੁਲ ਸਹੀ ਹੈ। ਜਿੱਦਾਂ ਸਮਝ ਲਓ ਕੱਦੂ ਵਾਲਾ ਪਾਣੀ ਖਾਂਦਾ ਪਲਾਟ, ਉਹਨਾਂ ਕੇ ਪਾਣੀ ਖਾ ਰਹੇ ਨੇ ਖੇਤ, ਉਦੋਂ ਵੱਧ ਪਾਣੀ ਨਹੀਂ ਖਾਂਦੇ। ਹੋ ਸਕਦਾ ਉਹਦੇ ਨਾਲ ਮਾੜਾ ਮੋਟਾ ਘੱਟੇ ਖਾਂਦੇ ਹੋਣ। ਦੇਖੋ ਸਾਰੇ ਹੀ ਇੱਕ ਸਾਰੇ ਖੜੇ ਨੇ। ਆਪਾਂ ਨੂੰ ਤਾਂ ਕੰਮ ਇਹ ਪੂਰਾ ਲੋਟ ਲੱਗਿਆ, ਘੈਂਟ ਆ, ਸੌਖਾ ਤਰੀਕਾ, ਕੋਈ ਖਿੱਚ ਖਚਾਈਆ ਨਹੀਂ, ਕੋਈ ਆਪਾਂ ਨੇ ਕਹੀ ਨਹੀਂ ਚੱਕੀ ਕਿਤੇ ਵੀ ਫਲਾਣੀ ਜਗ੍ਹਾ ਢੇਰੀ ਉੱਚੀ ਆ ਖਿੱਚ ਲਓ, ਇੱਧਰ ਨੂੰ ਕਰ ਲਓ, ਨੀਵਾਂ, ਸਾਰਾ ਇੱਕ ਸਾਰ ਖੜਾ। ਉਹ ਪਰਲੇ 'ਚ ਮਾੜਾ ਮਾੜਾ ਪਾਣੀ ਆ, ਉਹ ਵੀ ਐਨ ਇੱਕ ਸਾਰ ਖੜਾ। ਜਿਹੜੀਆਂ ਮਾੜੀਆਂ ਮਾੜੀਆਂ ਡਲੀਆਂ ਹੁੰਦੀਆਂ ਨੇ ਸੁਹਾਗੇ ਦੀਆਂ ਕੋਈ ਉੱਪਰ ਉੱਪਰ, ਉਹ ਵੀ ਭਿੱਜ ਕੇ ਹੌਲੀ ਹੌਲੀ ਥੱਲੇ ਬੈਠ ਜਾਂਦੀਆਂ ਨੇ, ਇੱਕ ਸਾਰ ਹੋ ਜਾਂਦੀਆਂ ਨੇ। ਤੁਸੀਂ ਐਂ ਦੇਖੋ ਵੀ ਮਿੱਟੀ ਪਈ ਆ ਨਾ ਇੱਕ ਸਾਰ, ਕੋਈ ਵੀ ਡਲੀ ਉੱਚੀ ਨੀਵੀਂ ਨਹੀਂ, ਕੋਈ ਟਾਇਰ ਦੀ ਖੱਡ ਨਹੀਂ ਰਹਿਣੀ, ਹੋਰ ਨਹੀਂ ਕੁਛ ਰਹਿਣਾ, ਐਨ ਇੱਕ ਸਾਰ ਲੇਜ਼ਰ ਵਾਲਾ ਕੰਮ ਹੋਇਆ ਪਿਆ ਪਾਣੀ ਦੇ ਥੱਲੇ ਵੀ। ਚ ਭਰਿਆ, ਇਹਦੇ ਚ ਲਾ ਕੇ ਆਪਾਂ ਖਾਦ ਯੂਰੀਆ ਪਾਉਣ, ਤੇ ਕਿਉਂ ਉਹਦਾ ਪਾਣੀ ਆਪਾਂ ਕਿਧਰੇ ਨੂੰ ਕੱਢਣਾ ਨਹੀਂ, ਇਸ ਕਰਕੇ ਪਾਤੀ। ਇਹਦੇ ਵਿੱਚ ਹੀ ਪਾਣੀ ਨਿਕਲਦਾ, ਇਹ ਚ ਪਾਈ ਨਹੀਂ ਹਲੇ। ਆ ਉਰੇ ਨੂੰ ਆ ਦੇਖੋ ਨੱਕਾ ਲੱਗਿਆ ਵਾ, ਤੇ ਫਿਰ ਪਰਲੇ 'ਚ ਵੀ ਪਾ ਦਾਂਗੇ। ਇਹਦਾ ਜਿੰਨਾ ਚਿਰ ਪਾਣੀ ਨਿਕਲਦਾ ਉਧਰ ਨੂੰ ਉਨਾ ਚਿਰ ਨਹੀਂ ਪਾਉਣੀ। ਕੱਲ ਕੱਲ ਦੀ ਦਿਹਾੜੀ ਤੇ ਯੂਰੀਆ ਪਾਈ ਜਾਂਦੇ ਆ ਤੇ ਸਤੱਤਰ ਝੋਨਾ ਲਾਈ ਜਾਂਦੇ ਆ, ਸਤੱਤਰ ਝੋਨਾ, ਸਤੱਤਰ ਵਰਾਇਟੀ ਚੱਲਦੀ ਐ।
ਬਹੁਤ ਗਰਮੀ ਆ ਕਹਿੰਦੇ, ਬਹੁਤ ਜ਼ਿਆਦਾ। ਇੱਕ ਕਲਰ ਚ ਉਰੇ ਥੋੜਾ ਜਿਹਾ ਪਾਣੀ ਵੀ ਜ਼ਿਆਦਾ ਗਰਮ ਹੁੰਦਾ, ਕੰਮ ਖੁੱਲ ਕੇ ਚੱਲ ਨਹੀਂ ਰਿਹਾ। ਸਵੇਰ ਦਿਆਂ ਨੇ ਇੱਕ ਕਿਆਰਾ ਉਹ ਅੱਧਾ ਕੁ ਕੱਲ ਦਾ ਲੱਗਿਆ ਵਾ ਤੇ ਉਹਨਾਂ ਕੇ ਅੱਧਾ ਘਾਹ ਲਾਇਆ ਸਮਝ ਲਓ। ਤੇ ਸਾਢੇ ਬਾਰਾਂ ਦਾ ਟਾਈਮ ਹੈ, ਕਿਆਰਾ ਸਿਰੇ ਕਰ ਦੇਣਗੇ ਅੱਜ ਜਾਣੀ ਆ ਆਹ। ਤੇਰਾਂ ਜਾਣੇ ਨੇ ਜੀ। ਕਿਆਰਾ ਆਪਣਾ ਵੀ ਭਰ ਗਿਆ, ਅੱਜੇ ਭਰਿਆ ਇਹ। ਤੇ ਬਸ ਆ ਰਹਿ ਗਈ ਐਲ ਜੀ ਵਾਂਗ ਖੱਤੀ ਜੀ ਇੱਕ ਸੁੱਕੇ ਕੱਦੂ ਦੀ, ਬਾਕੀ ਕੰਪਲੀਟ ਹੋ ਗਿਆ। ਇਹਨੂੰ ਦੇਖਦੇ ਆ, ਲਾਈਟ ਹਾਲੇ ਤਾਂ ਚੱਲਦੀ ਆ। ਅੱਜ ਕਹਿੰਦੇ ਪੁੱਛਿਆ ਤੀ ਪਨੀਰੀ ਪੱਟਦੇ ਨੇ ਬੰਦੇ ਲੇਬਰ, ਇਹਨਾਂ ਨੂੰ ਪੁੱਛਿਆ ਸੀ, ਕਹਿੰਦੇ ਵੀ ਸਵੇਰੇ ਤਿੰਨ ਵਜੇ ਦੀ ਆਈ ਵੀ ਆ। ਤਿੰਨ ਵਜੇ ਤੋਂ ਹੁਣ ਸਮਝ ਲਓ ਵੀ ਤੁਸੀਂ ਚਾਰ ਸਾਢੇ ਚਾਰ ਦਾ ਟਾਈਮ ਹੋਣਾ, ਸਾਢੇ ਚਾਰ ਦਾ ਟਾਈਮ ਹੈ ਤਕਰੀਬਨ, ਚਾਰ ਵੱਜ ਕੇ ਤੇਈ ਮਿੰਟ ਹੋ ਗਏ ਤੇ ਇੱਕ ਮਿੰਟ ਦਾ ਵੀ ਝਮੱਕਾ ਨਹੀਂ ਹੈ ਲਾਈਟ ਦਾ, ਚੱਲਦੀ ਹੈ। ਪੰਜ ਵਜੇ ਭੱਜੂਗੀ ਮੈਨੂੰ ਲੱਗਦਾ। ਮੱਕੀ ਵੀ ਆਪਣੀ ਪੱਕ ਗਈ ਆ, ਦੇਖੋ ਤਿਆਰੀ 'ਚ ਆ ਕੰਮ। ਕੱਲ੍ਹ ਨੂੰ ਵੱਢ ਲਓ ਚਾਹੇ ਪਰਸੋਂ ਨੂੰ ਵੱਢ ਲਓ, ਕਹਿੰਦੀ ਆ ਹੁਣ ਤਾਂ, ਕਿਉਂਕਿ ਆਲੇ ਦੁਆਲੇ ਵੱਟਾਂ ਦੇ ਲਵੇ ਥੋੜਾ ਜਿਹਾ ਹਰਾ ਵਿੱਚ ਦੇਖਿਆ ਵੜ ਕੇ ਤੇ ਛੱਲੀਆਂ ਲਮਕ ਗਈਆਂ ਸਾਰੀਆਂ ਹੀ। ਛੇ ਵੱਜ ਕੇ ਸੱਤ ਮਿੰਟ ਹੋ ਗਏ ਤੇ ਸੂਰਜ ਇੱਥੇ ਕੁ ਖੜਾ ਤੇ ਦੋ ਕੁ ਮਿੰਟ ਭੱਜੀ ਆ ਲਾਈਟ, ਦੁਬਾਰੇ ਫੇਰ ਆ ਗਈ। ਬਾਰਾਂ ਘੰਟਿਆਂ ਤੋਂ ਉੱਤੇ ਚੱਲ ਗਈ ਲਗਾਤਾਰ, ਫੇਰ ਭੱਜੀ ਤੀ ਤੇ ਹੁਣ ਫੇਰ ਚੱਲਦੀ ਆ। ਹੁਣ ਦੇਖਦੇ ਆ ਵੀ ਕਿੰਨਾ ਟਾਈਮ ਚੱਲੂ। ਅੰਦਾਜ਼ਾ ਮੇਰਾ ਇਹ ਆ ਵੀ ਸੱਤ ਕੁ ਵਜੇ ਤੱਕ ਮੈਨੂੰ ਲੱਗਦਾ। ਛੇ ਵੱਜ ਕੇ ਅਠਵੰਜਾ ਮਿੰਟ ਹੋ ਗਏ, ਸੌਰੀ ਗਲਤ ਬੋਲਿਆ ਗਿਆ ਸੀ ਟਾਈਮ। ਆ ਦੇਖੋ ਸੱਤ ਵੱਜਣੇ ਵਾਲੇ ਨੇ। ਕੱਲ੍ਹ ਨੂੰ ਆ ਕਿਆਰਾ ਲਾ ਦੇਣਗੇ, ਪਨੀਰੀ ਪਨੂਰੀ ਪੱਟੀ ਪਈ ਹੈ ਇਹਨਾਂ ਦੀ ਬੰਦਿਆਂ ਦੀ। ਪਨੀਰੀ ਹਲੇ ਵੀ ਤੁਹਾਡੀ ਘੱਟੇ ਹੋਊਗੀ, ਕੱਲ੍ਹ ਨੂੰ ਦਿਹਾੜੀ ਲਾਉਂਦੀ ਨਹੀਂ। ਆ ਲਾ ਕੇ ਪਨੀਰੀ ਪੱਟ ਲੋ।
ਜੀ ਕਿਆਰਾ ਇਹਨਾਂ ਨੇ ਸਿਰੇ ਚਾੜਤਾ ਤੇ ਹੁਣ ਜਾਂਦੇ ਨੇ ਪਨੀਰੀ ਪੱਟਣ। ਹਲੇ ਉੱਥੇ ਵੀ ਪਈ ਆ ਕਹਿੰਦੇ ਪਨੀਰੀ ਦੇ ਵਿੱਚ ਪਨੀਰੀ ਪੱਟੀ। ਤੇ ਲਾਈਟ ਤੋੜਦੀ ਆ ਉਰੇ ਰਿਕਾਰਡ ਪੂਰੇ, ਕੋਈ ਅੱਠ ਅੱਠ ਘੰਟੇ ਵਾਲਾ ਹਿਸਾਬ ਨਹੀਂ ਆ, ਖੁੱਲਾ ਰਕਾ ਐਨ ਸਿਰਾ ਗੱਲਬਾਤ ਕਰੀ ਪਈ ਆ। ਤਾਂ ਹੀ ਛੇਤੀ ਆਪਣਾ ਕਿਆਰਿਆਂ 'ਚ ਪਾਣੀ ਫਿਰ ਗਿਆ, ਤਾਂ ਹੀ ਕਿਆਰਿਆਂ ਦੇ ਵਿੱਚ ਪਾਣੀ ਖੜਾ। ਜੇ ਲਾਈਟ ਘੱਟ ਆਵੇ ਫਿਰ ਹੋ ਸਕਦਾ ਮਾੜੀ ਮੋਟੀ ਦਿੱਕਤ ਆ ਵੀ ਸਕਦੀ ਆ, ਪਰ ਵੈਸੇ ਆਉਣੀ ਨਹੀਂ ਗੀ, ਪਰ ਆ ਸਕਦੀ ਆ। ਦੇਖੋ ਹੁਣ ਤੁਸੀਂ ਅੱਜ ਦੋ ਕਿੱਲਿਆਂ ਦੇ ਗੇੜਾ ਪਰਲਾ ਪਲਾਟ ਹੋਣਾ ਘੱਟੋ ਘੱਟ, ਤੇ ਇੱਕ ਕਿੱਲੇ ਦੇ ਗੇੜਾ ਹੋਣਾ ਤਿੰਨ। ਤੇ ਹੁਣ ਉਹ ਪਰੇ ਡੇਢ ਦੋ ਵਿੱਘੇ ਦੀ ਆ ਖੱਤੀ, ਆਹਾ ਉੱਪਰਲੇ ਪਾਸੇ ਉਰੇ ਆ ਵਿਚਾਲੇ ਛੋਟੀ ਜੀ ਖੱਤੀ ਆ, ਆ ਲਾਣੇਦਾਰ ਲੱਗਿਆ ਹੋਇਆ ਆ, ਐਲ ਟਾਈਪ ਆ ਇਹ, ਇਹ ਵੀ ਭਰ ਗਈ। ਬਾਕੀ ਮੋਟਰਾਂ ਵੀ ਦੋ ਚੱਲਦੀਆਂ ਨੇ। ਲਓ ਜੀ ਮਿੱਤਰੋ, ਸੱਤ ਅੜਤਾਲੀ ਤੇ ਭੱਜ ਗਈ ਤੇ ਹੁਣ ਆਪਾਂ ਸੈਟਿੰਗ ਕਰਕੇ ਚੱਲਦੇ ਆਂ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।